ਦਾਨ ਜਿਹੜਾ ਹੈ, ਦਾਨ ਪੁੰਨ ਜਿਹੜਾ ਹੈ, ਇਹ ਜ਼ਰੂਰ ਕਰਨਾ ਚਾਹੀਦਾ ਹੈ। ਤੇ ਮਹਾਰਾਜ ਜੀ ਕਰਾਵੇ ਵੀ, ਕਿਸੇ ਭੁੱਖੇ ਦਾ ਪੇਟ ਪਾਲਣਾ ਹੈ, ਕਿਸੇ ਨੰਗੇ ਨੂੰ ਕੱਪੜਾ ਦੇਣਾ, ਕਿਸੇ ਬਿਮਾਰ ਨੂੰ ਦਵਾ ਲੈ ਕੇ ਦੇਣੀ, ਕਿਸੇ ਗਰੀਬ ਲੜਕੀ ਦਾ ਵਿਆਹ ਹੋਵੇ ਜਾਂ ਉੱਥੇ ਮਾੜਾ ਮੋਟਾ ਦਾਨ ਕਰਨਾ, ਕਿਉਂਕਿ ਦਾਨ ਜਿਹੜਾ ਹੈ ਇਹ ਵਿਅਰਥਾ ਨਹੀਂ ਜਾਂਦਾ। ਪਿਆਰੀ ਸਾਧ ਸੰਗਤ ਜੀਓ, ਫਿਰ ਤਾਂ ਗੁਰ ਤੇ ਮਿਹਰ ਭਰਿਆ ਹੱਥ ਗੁਰੂ ਮਹਾਰਾਜ ਜੀ ਦਾ ਹੋ ਜਾਂਦਾ ਹੈ, ਫਿਰ ਉਹ ਕਿਸੇ ਪਾਸਿਓਂ ਡੋਲਦਾ ਨਹੀਂ। ਪਿਆਰੀ ਸਾਧ ਸੰਗਤ, ਨਾ ਕਿਸੇ ਦੀ ਤਾਕਤ ਹੈ ਉਹਨੂੰ ਡੋਲਣ ਦੀ।
ਕੋਈ ਵੀ ਜੀਵ ਵਾਂਝਾ ਨਾ ਰਹਿ ਜਾਵੇ। ਮੇਰੇ ਸੰਗ ਗੱਜ ਕੇ ਆਖੋ ਜੀ, ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਨਾਥ ਮਹਾਰਾਜ ਕੀ ਜੈ। ਗੁਰੂਦੇਵ ਗੁਰੂ ਪ੍ਰਗਟਨਾਥ ਮਹਾਰਾਜ ਕੀ ਜੈ। ਮਹਾਰਾਜ ਜੀ ਦੀ ਪਾਕ ਪਵਿੱਤਰ ਹਜ਼ੂਰੀ ਦੇ ਵਿੱਚ ਬੈਠੇ ਹੈ। ਤੋ ਪ੍ਰਭੂ ਵਾਲਮੀਕ ਮਹਾਰਾਜ ਜੀ ਆਪਣੀ ਇਲਾਹੀ ਬਾਣੀ ਦੇ ਵਿੱਚ ਭਾਰਦਵਾਜ ਨੂੰ ਸਮਝਾਣਾ ਕਰਦੇ ਨੇ। 107 ਅੰਗ, ਸਰਗ ਨੰਬਰ 19, ਮਮੁਖਿਆ ਪ੍ਰਕਰਨ ਦਾ ਲਾਸਟ ਅਧਿਆਇ। ਉਹਦੇ ਵਿੱਚ ਪਹਿਲੀ ਪੰਕਤੀ ਦੇ ਵਿੱਚ ਪ੍ਰਭੂ ਵਾਲਮੀਕ ਮਹਾਰਾਜ ਜੀ ਲਿਖਦੇ ਨੇ ਕਿ ਪ੍ਰਥਮ ਸਤਸੰਗ ਵਹ ਹੈ ਜਿਸ ਕੀ ਚੇਸ਼ਟਾ ਸਤ ਸ਼ਾਸਤਰ ਕੇ ਅਨੁਕੂਲ ਹੋਤੀ ਹੈ। प्रथम सत्संग वो है जिसकी चेष्टा सत शास्त्र के अनुकूल होती है। ਗੁਰੂ ਪਿਆਰਿਓ, ਮਹਾਰਾਜ ਕਹਿੰਦੇ ਅਸਲੀ ਸਤਸੰਗ ਉਹ ਹੈ ਜਿਸ ਸਤਸੰਗ ਦੇ ਵਿੱਚ ਵਿਚਾਰ ਗੁਰਬਾਣੀ ਦੀ ਕੀਤੀ ਜਾਵੇ। 19 ਨੰਬਰ ਸਰਗ, ਲਾਸਟ ਇਹ ਸਰਗ ਹੈ ਮਮੋਕਸ਼ ਪ੍ਰਕਰਨ ਦਾ, ਦੂਸਰੇ ਪ੍ਰਕਰਨ ਦਾ ਲਾਸਟ ਸਰਗ ਔਰ 107 ਅੰਗ। ਗੁਰੂ ਪਿਆਰਿਓ, ਇਹਦੇ ਵਿੱਚ ਨਾ ਲਾਸਟ ਪੰਕਤੀਆਂ ਦੇ, ਸਰਗ ਦੀ ਲਾਸਟ ਪੰਕਤੀ ਦੇ ਵਿੱਚ ਪ੍ਰਭੂ ਵਾਲਮੀਕ ਮਹਾਰਾਜ ਜੀ ਭਾਰਦਵਾਜ ਨੂੰ ਪਤਾ ਕੀ ਸਮਝਾਉਂਦੇ ਆ? ਮਹਾਰਾਜ ਕਹਿੰਦੇ, ਜਿਹੜਾ ਜੀਵ, ਜੋ ਜੀਵ ਇਸ ਸ਼ਾਸਤਰ ਕੋ ਆਦ ਸੇ ਅੰਤ ਤੱਕ ਵਿਚਾਰੇਗਾ, ਉਸਕੋ ਮੋਕਸ਼ ਕੀ ਪਦਵੀ ਪ੍ਰਾਪਤ ਹੋਤੀ ਹੈ। ਇਸ ਗ੍ਰੰਥ ਨੂੰ ਪੜ੍ਹਨ ਤੇ ਸੁਣਨ ਦੇ ਨਾਲ ਔਰ ਵਿਚਾਰ ਕਰਨ ਦੇ ਨਾਲ ਮੋਕਸ਼ ਦੀ ਪ੍ਰਾਪਤੀ ਹੁੰਦੀ ਹੈ। ਤੇ ਜਿਹਨੂੰ ਮੋਕਸ਼ ਦੀ ਪ੍ਰਾਪਤੀ ਹੋ ਗਈ, ਉਹਨੂੰ ਹੱਥ ਕੜੀਆਂ ਕੌਣ ਲਾ ਸਕਦਾ ਗੁਰੂ ਪਿਆਰੇ। ਤੇ ਮੋਕਸ਼ ਦੀ ਪ੍ਰਾਪਤੀ ਧੰਨ ਧੰਨ ਗੁਰੂ ਗਿਆਨਨਾਥ ਮਹਾਰਾਜ ਨੂੰ ਹੋਈ। ਤੇ ਗੁਰੂ ਗਿਆਨਨਾਥ ਮਹਾਰਾਜ ਜੀ ਨੇ ਵੀ ਸਾਨੂੰ ਪਾਵਨ ਬਾਣੀ ਪਾਵਨ ਸ਼੍ਰੀ ਯੋਗ ਵਸ਼ਿਸ਼ਟ ਮਹਾਰਾਜ ਦੇ ਲੜ ਲਾਇਆ। ਕਲਯੁਗ ਦੇ ਅਵਤਾਰ ਧੰਨ ਧੰਨ ਗੁਰੂ ਗਿਆਨਨਾਥ ਮਹਾਰਾਜ ਜੀ ਬਿਆਨ ਕਰਦੇ ਨੇ ਕਿ ਬਾਹਰੋਂ ਕਿੱਥੋਂ ਭਾਲਦਾ ਹੈ, ਅੰਦ ਜਬ ਗੁਰੂ ਮਿਲੇ ਬ੍ਰਹਮਵੇਤਾ ਦਾ ਕਹਿਣ, ਬ੍ਰਹਮ ਲਿਵ ਸਿਰੜੀ ਆਤਮਾ ਸੋ ਜਨ ਲਾਹਾ ਲੈਣ, ਗਿਆਨ ਨਾਥ ਕਰੇ ਚਾਨਣਾ ਸ਼੍ਰੀ ਯੋਗ ਵਸ਼ਿਸ਼ਟ ਰਮਾਇਣ। ਤੇ ਗੁਰੂ ਪਿਆਰਿਓ, 10 ਫਰਵਰੀ ਧੰਨ ਧੰਨ ਗੁਰੂ ਗਿਆਨਨਾਥ ਮਹਾਰਾਜ, 10 ਫਰਵਰੀ 1965 ਧੰਨ ਗੁਰੂ ਗਿਆਨਨਾਥ ਮਹਾਰਾਜ ਜੀ 81 ਦਿਨ ਤੋਂ ਬਾਅਦ 45 ਸਾਧੂਆਂ ਦੇ ਨਾਲ ਜੇਲ੍ਹ ਦੇ ਵਿੱਚੋਂ ਰਿਹਾ ਹੋਏ ਗੁਰੂ ਪਿਆਰਿਓ।
ਬੋਲੇ ਸੋ ਨਿਰਭੈ। ਐਦਾਂ ਗੱਜ ਕੇ ਜਰਾ ਸਤਿਗੁਰੂ ਜੀ ਸਾਰਿਆਂ ਤੇ ਕਿਰਪਾ ਕਰਨ, ਮਿਹਰ ਕਰਨ। ਕਹਿੰਦੇ ਨੇ ਕਿ ਊ ਤੋਂ ਆਪੇ ਆਪ ਹੈ, ਸੋ ਤੋਂ ਸ਼ਕਤੀ ਜਾਣ, ਵੀ ਤੋਂ ਵਿਸ਼ਵ ਰਚ ਦੇਵੇ ਪ੍ਰਭ ਵਾਲਮੀਕ ਭਗਵਾਨ। ਹੋਇਆ ਹੁਕਮ ਹਜ਼ੂਰ ਦਾ, ਸ਼ਕਤੀ ਕਰਨੀ ਜਾਪ, ਬ੍ਰਹਮਾ ਵਿਸ਼ਨੂੰ ਸ਼ਿਵਾ ਨੂੰ ਪ੍ਰਭੂ ਪ੍ਰਗਟ ਕੀਤਾ ਆਪ। ਇਹ ਸਤਿਗੁਰੂ ਜੀ ਦਾ ਸਾਰਾ ਹੀ ਸਗਲ ਪਸਾਰਾ ਹੈ। ਜਿਤਨਾ ਵੀ ਆਪਾਂ ਬ੍ਰਹਿਮੰਡ ਵੇਖਦੇ ਹਾਂ, ਭਗਵਾਨ ਵਾਲਮੀਕੀ ਮਹਾਰਾਜ ਜੀ ਨੇ ਆਪਾਂ ਸਾਰਿਆਂ ਦੇ ਉੱਪਰ ਕਿਰਪਾ ਕੀਤੀ ਹੈ ਕਿ ਮੇਰੇ ਬੱਚੇ ਧਰਤੀ ਦੇ ਉੱਪਰ ਬੜੇ ਪਿਆਰ ਦੇ ਨਾਲ ਰਹਿਣ ਔਰ ਸਤਸੰਗ ਦੇ ਨਾਲ ਔਰ ਸਤ ਸ਼ਾਸਤਰ ਦੇ ਨਾਲ ਔਰ ਸੰਤਾਂ ਦੇ ਨਾਲ ਜੁੜ ਕੇ ਰਹਿਣ। ਤੇ ਆਪਾਂ ਵੀ ਇਹ ਕੋਸ਼ਿਸ਼ ਕਰੀਏ ਕਿ ਸੰਤਾਂ ਮਹਾਂਪੁਰਖਾਂ ਦੇ ਚਰਨਾਂ ਦੇ ਥੋੜੀ ਘੱਟ ਹੈ ਠੰਡ ਦਾ ਕਰਕੇ, ਤੇ ਅਗਲੀ ਵਾਰ ਨੂੰ ਜ਼ਰੂਰ ਸਾਰੇ ਜਿਹੜੇ ਦਰਸ਼ਨ ਦਿਦਾਰੇ ਦਈਓ। ਤੇ ਆਪਣੇ 23 ਮਾਰਚ ਨੂੰ ਜਿਹੜਾ ਆਪਣਾ ਸਮਾਗਮ ਹੁੰਦਾ ਹੈ, ਉਹਦੀਆਂ ਵੀ ਤਿਆਰੀਆਂ ਨਾਲ ਨਾਲ ਚੱਲ ਰਹੀਆਂ ਨੇ। ਤੇ ਜਿਨ੍ਹਾਂ ਨੇ ਵੀ ਦਸਵੰਧ ਜਮ੍ਹਾਂ ਕਰਾਉਣਾ ਹੋਵੇ ਉਹ ਵੀ, ਤੇ ਜਿਨ੍ਹਾਂ ਨੇ ਹੱਥੀਂ ਸੇਵਾ ਕਰਨੀ ਹੋਵੇ, ਧਨ ਦੇ ਨਾਲ ਵੀ ਸੇਵਾ ਕਰਨੀ ਹੈ। ਤੇ ਮੈਂ ਹੁਣ ਬੇਨਤੀ ਕਰਾਂ ਸਾਡੇ ਬੜੇ ਸਤਿਕਾਰਯੋਗ ਸੰਤ ਮੱਸਿਆ ਨਾਥ, ਬਾਬਾ ਮੱਸਿਆ ਨਾਥ ਜੀ, ਮੱਸਿਆ ਨਾਥ ਜੀ, ਜੋ ਬੋਲੇ ਸੋ ਨਿਰਭੈ। ਔਰ ਮੈਂ ਦੱਸਣਾ ਚਾਹਾਂਗਾ ਕਿ ਕਲਿਆਣਪੁਰ ਤੋਂ ਸਰਪੰਚ ਸਾਹਿਬ ਸਾਡੇ ਵਿੱਚ ਆਏ ਨੇ, ਉਹਨਾਂ ਦੇ ਬੇਟਾ।
ਧੰਨ ਧੰਨ ਹੈ ਗੁਰੂ ਵਾਲਮੀਕ ਜੀ, ਤੇਰੀ ਸ਼ਕਤੀ ਤੋਂ ਜਾਵਾਂ ਬਲਿਹਾਰ ਜੀ। ਤੁਸੀਂ ਸੰਗਤਾਂ ਧੰਨ ਧੰਨ ਹੈ ਗੁਰੂ ਵਾਲਮੀਕ ਜੀ, ਤੇਰੀ ਸ਼ਕਤੀ ਤੋਂ ਜਾਵਾਂ ਬਲਿਹਾਰ ਜੀ। ਤੁਸੀਂ ਸੰਗਤਾਂ ਨੂੰ ਚਰਨਾਂ ਨਾਲ ਲਾ ਲਵੋ, ਤੇਰੇ ਬੱਚਿਆਂ ਦੀ ਇਹੋ ਹੈ ਪੁਕਾਰ ਜੀ। ਧੰਨ ਧੰਨ ਹੈ ਗੁਰੂ ਵਾਲਮੀਕ ਜੀ। ਸੰਗਤਾਂ ਤੇ ਉਪਕਾਰ ਕਰੋ। ਉਪਕਾਰ ਕਰੋ, ਬੱਚੜੇ ਤੇਰੇ ਕਰਨ ਬੇਨਤੀ, ਬੇਨਤੀ ਨੂੰ ਸਵੀਕਾਰ ਕਰੋ। ਕਰੋ ਕਿਰਪਾ ਗੁਰੂ ਵਾਲਮੀਕ ਜੀ, ਹੋਵੇ ਸੰਗਤਾਂ ਦਾ ਜੀਵਨ ਸੁਧਾਰ ਜੀ। ਬੈਠੀ ਸੰਗਤ ਅੜਿੱਕਾਂ ਵਿੱਚ ਤੇਰੀਆਂ, ਤੇਰਾ ਇੱਕ ਵਾਰੀ ਕਰਨਾ ਦੀਦਾਰ ਜੀ। ਧੰਨ ਧੰਨ ਹੈ ਗੁਰੂ ਵਾਲਮੀਕ ਜੀ, ਤੇਰੀ ਸ਼ਕਤੀ ਤੋਂ ਜਾਵਾਂ ਬਲਿਹਾਰ ਜੀ। ਤੁਸੀਂ ਸੰਗਤਾਂ ਨੂੰ ਚਰਨਾਂ ਨਾਲ ਲਾ ਲਵੋ, ਤੇਰੇ ਬੱਚਿਆਂ ਦੀ ਇਹੋ ਹੈ ਪੁਕਾਰ ਜੀ। ਧੰਨ ਧੰਨ ਹੈ ਗੁਰੂ ਵਾਲਮੀਕ ਜੀ। ਇਹ ਮੇਰੇ ਸਤਿਗੁਰੂ ਦੀਨ ਦਿਆਲਾ, ਸਭ ਤੇ ਕਿਰਪਾ ਆਪ ਕਰੋ। ਇਹ ਮੇਰੇ ਸਤਿਗੁਰੂ ਦੀਨ ਦਿਆਲਾ, ਸਭ ਤੇ ਕਿਰਪਾ ਆਪ ਕਰੋ, ਗਾਗਰ ਦੇ ਵਿੱਚ ਸਾਗਰ ਭਰ ਕੇ ਮੇਰਾ ਦੀ ਬਰਸਾਤ ਕਰੋ। ਕਰੋ ਕਿਰਪਾ ਗੁਰੂ ਵਾਲਮੀਕ ਦੀ, ਹੋਵੇ ਸੰਗਤਾਂ ਦਾ ਜੀਵਨ ਸਵਾਰ ਜੀ। ਭਵ ਸਾਗਰਾਂ ਦੇ ਵਿੱਚ ਮਨ ਡੋਲਦਾ, ਬੇੜੇ ਸਭਨਾਂ ਦੇ ਲਾ ਦਿਓ ਪਾਰ ਜੀ। ਧੰਨ ਧੰਨ ਹੈ ਗੁਰੂ ਵਾਲਮੀਕ ਜੀ, ਤੇਰੀ ਸ਼ਕਤੀ ਤੋਂ ਜਾਵਾਂ ਬਲਿਹਾਰ ਜੀ। ਤੁਸੀਂ ਸੰਗਤਾਂ ਨੂੰ ਚਰਨਾਂ ਨਾਲ ਲਾ ਲਵੋ, ਤੇਰੇ ਬੱਚਿਆਂ ਦੀ ਇਹੋ ਹੈ ਪੁਕਾਰ ਜੀ। ਪਿਆਰੀ ਸਾਧ ਕਿ ਜਿਹੜੀ ਉਹਨਾਂ ਦੀ ਕਲਮ ਜਿਹੜੀ ਹੈ ਉਹ ਅੱਜ ਵੀ ਤਾਜ਼ੀ ਹੈ। ਬਹੁਤ ਸਾਰੇ ਸ਼ਬਦ ਜਿਹੜੇ ਮੈਂ ਸੁੱਚਾ ਪ੍ਰਤਾਪਪੁਰੀ ਦੇ ਰਿਕਾਰਡ ਕਰਾਏ ਆ। ਬਹੁਤ ਅੱਛੀ ਰੂਹ ਸੀ ਸੁੱਚਾ ਪ੍ਰਤਾਪਪੁਰੀ। ਆਓ ਤੂੰ ਕਰ ਦੇ ਕਿਰਪਾ ਹੋ ਜਾਏ, ਉਹ ਬੰਦਾ ਭਰਪੂਰ ਹੋਵੇ। ਸੁੱਚਾ ਬਣ ਕੇ ਸਵਾਲੀ ਦਰ ਆ ਗਿਆ, ਉਹ ਵੀ ਕਰਦਾ ਪੁਕਾਰਾ ਵਾਰ ਵਾਰ ਦੀ। ਮੈਨੂੰ ਚਰਨਾਂ ਨਾਲ ਲਾ ਲੋ ਸਤਿਗੁਰ ਮੇਰਿਆ, ਤੇਰੇ ਬੱਚਿਆਂ ਦੀ ਇਹੋ ਹੈ ਪੁਕਾਰ ਜੀ। ਧੰਨ ਤੁਸੀਂ ਸੰਗਤਾਂ ਨੂੰ ਚਰਨਾਂ ਨਾਲ ਲਾ ਲਵੋ, ਤੇਰੇ ਬੱਚਿਆਂ ਦੀ ਇਹੋ ਹੈ ਪੁਕਾਰ ਜੀ। ਤੇਰੇ ਬੱਚਿਆਂ ਦੀ ਇਹੋ ਹੈ ਪੁਕਾਰ ਜੀ। ਤੇਰੇ ਬੱਚਿਆਂ ਦੀ ਇਹੋ ਹੈ ਪੁਕਾਰ ਜੀ। ਤੇਰੇ।
ਸਾਧ ਸੰਗਤ ਜੀ, ਜਦੋਂ ਅਸੀਂ ਸੰਗਤ ਕਰਦੇ ਹਾਂ, ਸੰਗਤ ਦਾ ਸਾਡੇ ਤੇ ਜ਼ਰੂਰ ਪ੍ਰਭਾਵ ਪੈ ਜਾਂਦਾ ਹੈ, ਸੰਗਤ ਦਾ ਅਸਰ ਹੁੰਦਾ ਹੈ। ਇਸ ਕਰਕੇ ਗੁਰੂ ਲਾਲਨਾਥ ਮਹਾਰਾਜ ਜੀ ਨੇ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਦੀ ਸੰਗਤ ਕੀਤੀ, ਉਹਨਾਂ ਦੇ ਨਾਲ ਲੰਮਾ ਸਮਾਂ ਗੁਜ਼ਾਰਿਆ। ਤੇ ਸਾਧ ਸੰਗਤ ਜੀ, ਕਿਤੇ ਨਾ ਕਿਤੇ ਲੱਕੜ ਨਾਲ ਲੋਹਾ ਵੀ ਢਲਦਾ ਹੈ, ਕਿਤੇ ਨਾ ਕਿਤੇ ਸਾਧ ਸੰਗਤ ਜੀ ਪਾਰਸ ਨਾਲ ਸਾਧ ਸੰਗਤ ਜੀ ਤਾਂਬਾ ਵੀ ਸੋਨਾ ਬਣ ਜਾਂਦਾ ਹੈ। ਇਸੇ ਤਰ੍ਹਾਂ ਸਤਿਗੁਰਾਂ ਨੇ ਅਨੇਕਾਂ ਮਹਾਂਪੁਰਸ਼ਾਂ ਦਾ ਜੀਵਨ ਸਵਾਰ ਦਿੱਤਾ।
ਕਈਆਂ ਜੀਵਾਂ ਦਾ ਸਾਧ ਸੰਗਤ ਜੀ ਦੱਸਦੇ ਆ, ਜੇਲ੍ਹ 'ਚ ਵੀ ਕਈਆਂ ਦਾ ਸਾਧ ਸੰਗਤ ਜੀ ਆਂਹਦਾ ਮਹਾਰਾਜ, ਮੇਰੇ ਛੋਟੇ ਛੋਟੇ ਬੱਚੇ ਆ, ਪਰ ਮੈਂ ਹੈ ਨਿਰਦੋਸ਼ ਹਾਂ, ਕੋਈ ਕਸੂਰ ਨਹੀਂ ਹੈਗਾ, ਮੇਰੇ ਤੇ ਕਤਲ ਦਾ ਕੇਸ ਪਾ ਦਿੱਤਾ ਗਿਆ ਹੈਗਾ। ਮਹਾਰਾਜ ਕਹਿੰਦੇ ਝੂਠ ਨਾ ਬੋਲ, ਕਿਰਪਾ ਕਰ ਦਿਓ, ਜੇ ਮੈਂ ਬਰੀ ਹੋ ਸਕਦਾ। ਪਹਿਲਾਂ ਤਾਂ ਮਹਾਰਾਜ ਬੋਲੇ ਵੀ ਕਿੰਨਾ ਚਿੱਤਰ ਹੈਗਾ, ਫਿਰ ਮਹਾਰਾਜ ਜੀ ਬੋਲੇ ਬੋਲੇ, ਕਹਿੰਦੇ ਤੂੰ ਹੈ ਹੀ ਬਰੀ, ਤੇਰੇ ਪੇਪਰ ਹੀ, ਉਹਦੇ ਪੇਪਰ ਹੀ ਨਹੀਂ ਲੱਭੇ, ਨਾ ਉਹਦਾ ਪੇਪਰ ਚੱਲ ਲੱਭਿਆ, ਨਾ ਉਹਦੇ ਪੇਪਰ ਲੱਭੇ, ਤੇ ਸਾਧ ਦੇ ਪੇਪਰ ਲੱਭੇ, ਕੋਈ ਬਿਆਨ ਵਾਲਾ ਨਾ, ਬੰਦਾ ਬਰੀ ਹੋ ਗਿਆ, ਆਪੇ ਬਰੀ ਹੈ। ਤਾਂ ਇਹੋ ਜਿਹੀ ਉਹਨਾਂ ਦੀ ਰੂਹ ਸੀ ਵੀ ਸਾਧ ਸੰਗਤ ਜੀ ਕਿਤੇ ਦੇ ਹੱਥ ਰੱਖ ਦਿੰਦੇ ਸਨ, ਕਿਤੇ ਛਤਰ ਛਾਇਆ ਕਰ ਦਿੰਦੇ ਸਨ, ਉਹਨਾਂ ਨੂੰ ਦੇਵਤੇ ਬਣਾ ਦਿੰਦੇ ਸਨ ਸਾਧ ਸੰਗਤ ਜੀ। ਇਸ ਕਰਕੇ ਆਪਾਂ ਉਹਨਾਂ ਦਾ ਕੱਲ੍ਹ 10 ਫਰਵਰੀ ਵਾਲਾ ਦਿਨ ਸਾਧ ਸੰਗਤ ਜੀ ਬੀਤਿਆ ਹੈਗਾ, ਅਸੀਂ ਉਹਨਾਂ ਨੂੰ ਕੋਟ ਕੋਟ ਪ੍ਰਣਾਮ ਕਰਦੇ ਹਾਂ, ਕਿਉਂਕਿ ਉਹਨਾਂ ਦੀ ਕਿਰਪਾ ਨਾਲ ਆ ਸਾਰੇ ਦੇਸ਼ ਵਿੱਚ ਔਰ ਵਿਸ਼ਵ ਲੈਵਲ ਵਿੱਚ ਵਾਲਮੀਕ ਮਹਾਰਾਜ ਜੀ ਦੇ ਮੰਦਰ ਬਣੇ, ਭਗਵਾਨ ਵਾਲਮੀਕੀ ਸਭਾਵਾਂ ਬਣੀਆਂ, ਪ੍ਰਭੂ ਵਾਲਮੀਕ ਮਹਾਰਾਜ ਜੀ ਦਾ ਕੀਰਤਨ ਸਤਸੰਗ ਹੁੰਦਾ ਸਾਧ ਸੰਗਤ ਜੀ। ਤੇ ਇਹ ਸਤਿਗੁਰਾਂ ਦੀ ਕਿਰਪਾ ਹੈ ਸਾਧ ਸੰਗਤ ਜੀ, ਉਹਨਾਂ ਦਾ ਆਸ਼ੀਰਵਾਦ ਹੈ। ਜੇ ਉਹਨਾਂ ਨੇ ਆਪਣਾ ਸਿਰ ਦਾ ਹੱਥ ਆਪਣੇ ਸੇਵਕਾਂ ਤੇ, ਆਪਣੇ ਚੇਲਿਆਂ ਤੇ ਰੱਖਿਆ, ਤੇ ਜਗ੍ਹਾ ਜਗ੍ਹਾ ਵਿੱਚ ਸਾਧ ਸੰਗਤ ਜੀ ਡੇਰੇ ਬਣ ਗਏ, ਅਸਥਾਨ ਬਣ ਗਏ, ਪ੍ਰਭੂ ਵਾਲਮੀਕ ਮਹਾਰਾਜ ਦਾ ਨਾਮ ਲੈਣ ਲੱਗ ਪਏ। ਨਹੀਂ ਤਾਂ ਸਾਧ ਸੰਗਤ ਜੀ ਮੈਂ ਤਾਂ ਲੱਗਦਾ ਸੀ ਜੇ ਗੁਰੂ ਗਿਆਨਨਾਥ ਜੀ ਮਹਾਰਾਜ ਵਰਗੇ ਵੱਡੇ ਮਹਾਂਪੁਰਸ਼ ਨਾ ਹੁੰਦੇ, ਸ਼ਾਇਦ ਆਪਣੇ ਲੋਕ ਸਾਧ ਸੰਗਤ ਜੀ ਕੁਛ ਹੋਰ ਹੁੰਦੇ, ਇਹ ਪ੍ਰਭੂ ਵਾਲਮੀਕ ਮਹਾਰਾਜ ਨਾਲ ਜੁੜੇ ਨਾ ਹੁੰਦੇ। ਤਾਂ ਸਾਧ ਸੰਗਤ ਜੀ ਉਹਨਾਂ ਦੇ ਚਰਨ ਕਮਲਾਂ ਵਿੱਚ ਬਾਰ-ਬਾਰ ਇਹੀ ਅਰਦਾਸ ਹੈ ਕਿ ਇਹੋ ਜਿਹੀ ਆਤਮਾ ਜਿਸ ਸਮਾਜ ਵਿੱਚ, ਜਿਸ ਧਰਮ 'ਚ ਪੈਦਾ ਹੁੰਦੀ ਹੈ ਤੇ ਉਹਨਾਂ ਤੇ ਸਾਧ ਸੰਗਤ ਜ਼ਰੂਰ ਕਿਰਪਾ ਹੁੰਦੀ ਹੈ। ਜਿਸ ਤਰ੍ਹਾਂ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਸਾਡੀ ਕੌਮ 'ਚ ਪੈਦਾ ਹੋਏ, ਉਹਨਾਂ ਨੇ ਸਾਧ ਸੰਗਤ ਜੀ ਸਾਡੀ ਕੌਮ ਦੇ ਜੀਵਨ ਸਵਾਰਿਆ ਸਾਧ ਸੰਗਤ ਜੀ। ਇਸੇ ਤਰ੍ਹਾਂ ਪੰਡਿਤ ਬਖਸ਼ੀ ਰਾਮ ਜੀ ਨੇ ਵੀ ਸਾਧ ਸੰਗਤ ਜੀ ਸਾਡੇ ਕੌਮ ਵਾਸਤੇ ਕਾਫੀ ਵੱਡਾ ਸੰਘਰਸ਼ ਕਰਦੇ ਰਹੇ। ਜਿੰਨੇ ਵੀ ਸਾਡੇ ਮਹਾਂਪੁਰਖ ਹੈਗੇ ਸਾਧ ਸੰਗਤ ਜੀ, ਸਮੇਂ ਸਮੇਂ ਅਨੁਸਾਰ ਆਪਣੀ ਕੌਮ ਵਾਸਤੇ, ਆਪਣੇ ਸਮਾਜ ਵਾਸਤੇ ਜ਼ਰੂਰ ਕੁਛ ਨਾ ਕੁਛ ਕਰਦੇ ਰਹੇ ਹੈਗੇ। ਅਸੀਂ ਸਾਰਿਆਂ ਨੂੰ ਕੋਟਨ ਕੋਟਨ ਨਮਨ ਕਰਦੇ ਹਾਂ ਔਰ ਕੁਛ ਸਾਧ ਸੰਗਤ ਜੀ ਨਾਲ ਬਚਨ ਕਰਨਾ ਕੁਛ ਨਾ ਕੁਛ ਆਪਾਂ। ਸਾਧ ਸੰਗਤ ਜੀ ਛੋਟੀ ਜਿਹੀ ਬੇਨਤੀ ਆਪਾਂ ਹਰ ਵਾਰੀ ਕਰਦੇ ਹਾਂ ਤੇ ਆਪਾਂ ਕਰਦੇ ਵੀ ਰਹਿਣਾ ਹੈਗਾ, ਕਿਉਂਕਿ ਹੋਰ ਅਸੀਂ ਕਿਸੇ ਕਿਸੇ ਅੱਗੇ ਬੇਨਤੀ ਕਰੀਏ, ਕਿਉਂਕਿ ਜਿਹੜੇ ਸੇਵਾਦਾਰ ਹੁੰਦੇ ਆ ਉਹਨਾਂ ਅੱਗੇ ਆਪਾਂ ਬੇਨਤੀ ਕਰ ਸਕਦੇ ਹਾਂ। ਆਪਾਂ ਸਾਰੇ ਪਰਮਾਤਮਾ ਵਾਲਮੀਕ ਮਹਾਰਾਜ ਜੀ ਦੇ ਆਪਾਂ ਸੇਵਾਦਾਰ ਹੈਗੇ ਹਾਂ, ਤਾਂ ਜਦੋਂ ਆਪਾਂ ਕੋਈ ਚੀਜ਼ ਦੇਖਦੇ ਹਾਂ ਤੇ ਆਪਾਂ ਉਹਦੇ ਬਾਰੇ ਜ਼ਰੂਰ ਬੋਲਦੇ ਹਾਂ।
ਇਸ ਕਰਕੇ ਆਪਾਂ ਇੱਕ ਬੋਲਣਾ ਹੈਗਾ ਕਿ ਸਾਨੂੰ ਜਿਹੜਾ ਵਾਲਮੀਕ ਮਹਾਰਾਜ ਜੀ ਦਾ ਪ੍ਰਚਾਰ ਹੈਗਾ, ਵਾਲਮੀਕ ਮਹਾਰਾਜ ਦਾ ਪ੍ਰਚਾਰ, ਉਹ ਸਾਧ ਸੰਗਤ ਜੀ ਸਾਡੇ ਜਿਹੜੇ ਵਾਲਮੀਕ ਮੰਦਿਰ ਖਾਲੀ ਪਏ ਹੈਗੇ ਹੈ, ਜਿੱਥੇ ਕੋਈ ਪਾਠ ਨਹੀਂ ਹੁੰਦਾ, ਜਿੱਥੇ ਕੋਈ ਸਤਸੰਗ ਨਹੀਂ ਹੁੰਦਾ। ਜੇ ਆਪਾਂ ਸਤਸੰਗ ਨਹੀਂ ਹੁੰਦਾ, ਆਪਾਂ ਉਹਨੂੰ ਮੰਦਿਰ ਨਹੀਂ ਕਹਿ ਸਕਦੇ। ਜਿਸ ਥਾਂ 'ਤੇ ਮੰਦਿਰ, ਜਿਸ ਤਰ੍ਹਾਂ ਦੇਖੋ ਹੁਣ ਪੀਰਾਂ ਦੀਆਂ ਕਬਰਾਂ ਪਿੰਡਾਂ 'ਚ ਬਣੀਆਂ ਹੋਈਆਂ ਸਾਧ ਸੰਗਤ ਜੀ, ਅਤੇ ਪਿੰਡਾਂ ਦੀਆਂ ਕਬਰਾਂ 'ਤੇ ਵੀ ਸਾਡੇ ਲੋਕ ਬੈਠੇ ਹੈ, ਸਾਡੇ ਲੋਕ ਪੂਜਾ ਕਰਦੇ ਹੈ, ਸਾਡੇ ਲੋਕ ਉਹਨਾਂ ਤੋਂ ਡਰਦੇ ਹੈਗੇ ਹੈ। ਔਰ ਜਿਹੜੇ ਸਾਡੇ ਭਗਵਾਨ ਵਾਲਮੀਕ ਮਹਾਰਾਜ ਦੇ ਮੰਦਿਰ ਬਣੇ ਹੈ, ਸਾਡੇ ਲੋਕ ਇੱਦਾਂ ਸੋਚਦੇ ਆ ਕਿ ਇਹ ਮੰਦਿਰ ਨਹੀਂ ਹੈਗਾ, ਇਹ ਤਾਂ ਕੋਈ ਸਾਡੇ ਵਾਸਤੇ ਰਹਿਣ ਬਸੇਰਾ ਹੀ ਹੈ। ਉਹ ਰਹਿਣ ਬਸੇਰਾ ਨਹੀਂ ਸਾਧ ਸੰਗਤ ਜੀ, ਕਿਉਂਕਿ ਪ੍ਰਭੂ ਵਾਲਮੀਕ ਮਹਾਰਾਜ ਕਿਰਪਾਲੂ ਦਿਆਲੂ ਹੈ, ਜਿਹਦੇ ਚਰਨਾਂ ਦੇ ਵਿੱਚ ਸਾਧ ਸੰਗਤ ਜੀ ਅਨੇਕਾਂ ਜੀਵਾਂ ਦਾ ਆਧਾਰ ਹੋਇਆ, ਗੁਰੂ ਗਿਆਨਨਾਥ ਵਰਗੇ ਮਹਾਂਪੁਰਖਾਂ ਦਾ ਆਧਾਰ ਹੋਇਆ, ਜਿਨ੍ਹਾਂ ਦੇ ਚਰਨਾਂ ਵਿੱਚ ਸਾਧ ਸੰਗਤ ਜੀ ਸਤਿਗੁਰੂ ਮੁਨਸ਼ੀ ਨਾਥ ਵਰਗੇ ਵੱਡੇ ਮਹਾਂਪੁਰਖਾਂ ਦਾ ਆਧਾਰ ਹੋਇਆ। ਇੱਕ ਵਾਰੀ ਦੱਸਦੇ ਹੈ ਕਿ ਸਤਿਗੁਰੂ ਮੁਨਸ਼ੀ ਨਾਥ ਮਹਾਰਾਜ ਸਾਧ ਸੰਗਤ ਜੀ ਇਲਾਹਾਬਾਦ ਦੀ ਧਰਤੀ ਤੇ ਪਰਮਾਤਮਾ ਵਾਲਮੀਕ ਮਹਾਰਾਜ ਦਾ ਮੰਦਿਰ ਹੈਗਾ ਉੱਥੇ, ਤੇ ਜਦੋਂ ਉੱਥੇ ਉਹ ਇਲਾਹਾਬਾਦ ਦੇ ਕੁੰਭ ਦੇ ਮੇਲੇ ਤੇ ਜਾਂਦੇ ਹੈ, ਉੱਥੇ ਸੇਵਾ ਕਰਦੇ ਹੈ, ਵਾਲਮੀਕ ਮਹਾਰਾਜ ਦੇ ਉੱਥੇ ਸੇਵਾ ਕਰਦੇ ਹੈ, ਰੋਜ਼ ਸੇਵਾ ਕਰਨ ਜਾਂਦੇ ਹੈ। ਜਦੋਂ ਸੇਵਾ ਕਰਦੇ ਹੈ ਤੇ ਕਰਦਿਆਂ ਕਰਦਿਆਂ ਇੱਕ ਦਿਨ ਸਾਧ ਸੰਗਤ ਜੀ ਉਸ ਸਥਾਨ ਤੇ ਮੋਤੀ ਲਾਲ ਨੇ ਦੇਖਿਆ ਕਿ ਬਾਬਾ ਜੀ ਬੜੀ ਸੇਵਾ ਕਰਦੇ ਹੈ, ਤੇ ਮਹਾਰਾਜ ਪੁਰਾਣੇ ਜਾਣਦੇ ਸਨ ਉਹਨੂੰ। ਤੇ ਸਾਧ ਸੰਗਤ ਜੀ ਮੋਤੀ ਲਾਲ ਤੇ ਉਹਦੇ ਘਰ ਵਾਲੀ ਸਰੂਪਵੰਤੀ ਦੋਨੇ ਜਣੇ ਉੱਥੇ ਆ ਕੇ ਦਰਬਾਰ ਤੇ ਸਤਿਗੁਰੂ ਮੁਨਸ਼ੀ ਨਾਥ ਮਹਾਰਾਜ ਨੂੰ ਮਿਲਦੇ ਆ ਤੇ ਬੇਨਤੀ ਕਰਦੇ ਆ, ਮਹਾਰਾਜ ਅਸੀਂ ਤੁਹਾਨੂੰ ਬਹੁਤ ਚਿਰ ਤੋਂ ਦੇਖਦੇ ਹਾਂ, ਤੁਸੀਂ ਵਾਲਮੀਕ ਮਹਾਰਾਜ ਦੀ ਸੇਵਾ ਇੱਥੇ ਆ ਕੇ ਕਰਦੇ ਹੋ, ਦੋ ਦੋ ਮਹੀਨੇ ਇੱਥੇ ਰਹਿੰਦੇ ਹੋ, ਸਾਡੇ ਤੇ ਵੀ ਕਿਰਪਾ ਕਰੋ ਕੁਛ, ਅਸੀਂ ਵੀ ਇੱਥੇ ਵਾਲਮੀਕ ਮਹਾਰਾਜ ਦੀ ਸੇਵਾ ਕਰਦੇ ਹਾਂ। ਤੇ ਸਾਧ ਸੰਗਤ ਜੀ ਉਹਨਾਂ ਨੇ ਸਾਧ ਸੰਗਤ ਜੀ ਉਹਨਾਂ ਨੇ ਕਿਹਾ ਇੱਕ ਘਰ ਬਣਾਓ ਇੱਥੇ ਇਲਾਹਾਬਾਦ ਵਿੱਚ, ਇੱਕ ਘਰ ਬਣਾਓ ਵਾਲਮੀਕ ਮੰਦਿਰ ਦੇ ਸਾਹਮਣੇ। ਤੇ ਸਾਧ ਸੰਗਤ ਜੀ ਉਹਨਾਂ ਨੇ ਘਰ ਬਣਾਇਆ। ਜਦ ਘਰ ਬਣਾਇਆ ਤੇ ਸਤਿਗੁਰੂ ਅਰਦਾਸ ਕਰਨ ਗਏ, ਅਰਦਾਸ ਕਰਨ ਗਏ ਤੇ ਸਾਧ ਸੰਗਤ ਜੀ ਉਹਨਾਂ ਦੇ ਬੇਟਾ ਪੈਦਾ ਹੋਇਆ ਪੰਡਿਤ ਜਵਾਹਰ ਲਾਲ ਨਹਿਰੂ।
ਇਹੋ ਜਿਹੀ ਉਹ ਰੂਹ ਸੀ ਸਾਧ ਸੰਗਤ ਜੀ, ਜਿਨ੍ਹਾਂ ਦੀ ਅਰਦਾਸ ਨਾਲ ਦੇਸ਼ ਦਾ ਉਹਨਾਂ ਨੇ ਕਿਹਾ ਕਿ ਸਾਡੇ ਤੋਂ ਸਾਧ ਸਤਿਗੁਰੂ ਜੀ ਸਾਡੀ ਜ਼ਮੀਨ ਬਹੁਤ ਹੈ, ਸਾਡਾ ਕਾਰੋਬਾਰ ਬਹੁਤ ਵੱਡਾ ਹੈਗਾ, ਪਰ ਸਾਡੇ ਬੇਟਾ ਹੈ ਨਹੀਂ ਗਾ, ਅਸੀਂ ਚਾਹੁੰਦੇ ਹਾਂ ਇਹਨੂੰ ਚਲਾਉਣ ਵਾਲਾ ਕੋਈ ਹੋਵੇ। ਤੇ ਸਤਿਗੁਰੂ ਮੁਨਸ਼ੀ ਨਾਥ ਕਹਿੰਦੇ ਜਿਹੜਾ ਸਾਡਾ ਚੇਲਾ ਤੁਹਾਡੇ ਘਰ ਜਨਮ ਲਏਗਾ ਸਾਰਾ ਦੇਸ਼ ਚਲਾ ਸਕਦਾ ਹੈ, ਸਾਰੀ ਦੁਨੀਆ ਚਲਾ ਸਕਦਾ, ਤੁਹਾਡਾ ਤਾਂ ਕਾਰੋਬਾਰ ਬਹੁਤ ਛੋਟਾ ਜਿਹਾ। ਤੇ ਸਾਧ ਸੰਗਤ ਜੀ ਇਸ ਕਰਕੇ ਇਸ ਸਥਾਨ ਤੋਂ ਵੱਡੀਆਂ ਵੱਡੀਆਂ ਹਸਤੀਆਂ ਪੈਦਾ ਹੁੰਦੀਆਂ ਰਹੀਆਂ ਸਾਧ ਸੰਗਤ ਜੀ। ਤੇ ਸਾਧ ਸੰਗਤ ਜੀ ਸਾਨੂੰ ਵਾਲਮੀਕ ਭਗਵਾਨ ਦੀ ਜ਼ਰੂਰ ਸੇਵਾ ਕਰਨੀ ਚਾਹੀਦੀ ਹੈ। ਜਿਹੜਾ ਭਗਵਾਨ ਵਾਲਮੀਕ ਮਹਾਰਾਜ ਦਰਬਾਰ ਹੈ, ਉੱਥੋਂ ਦੇਵਤੇ ਇਨਸਾਨ ਪੈਦਾ ਹੁੰਦੇ ਆ, ਇਹ ਨਹੀਂ ਹੈਗੇ ਕਿ ਬਹਿ ਕੇ ਸਿਗਰਟਾਂ ਪੀ ਜਾਣਗੇ। ਤੇ ਸਾਧ ਸੰਗਤ ਜੀ ਲਵ ਕੁਸ਼ ਵਰਗੇ ਮਹਾਨ ਯੋਧੇ ਸੀਤਾ ਮਾਤਾ ਨੂੰ ਮਿਲੇ ਹੈਗਾ। ਸਾਨੂੰ ਜ਼ਰੂਰ ਪ੍ਰਭੂ ਵਾਲਮੀਕ ਮਹਾਰਾਜ ਦੇ ਮੰਦਰ ਸਵੇਰੇ ਦਰਸ਼ਨ ਕਰਨ ਜਾਣਾ ਚਾਹੀਦਾ ਹੈ, ਉਹਨਾਂ ਦੇ ਦਰਬਾਰ ਦੀ ਸੇਵਾ ਕਰਨੀ ਚਾਹੀਦੀ ਹੈ। ਜਿੱਥੇ ਉਹ ਕਿਰਪਾ ਕਰ ਦਿੰਦਾ ਹੈ, ਜਿੱਥੇ ਉਹ ਮਿਹਰ ਕਰ ਦਿੰਦਾ ਹੈ, ਉਹਨੂੰ ਦੇਵਤਾ ਬਣਾ ਦਿੰਦਾ ਸਾਧ ਸੰਗਤ ਜੀ, ਕਿਉਂਕਿ ਉਹ ਦਇਆਵਾਨ ਹੈ, ਕਿਰਪਾ ਨਿਧਾਨ ਹੈ, ਕਿਰਪਾਲੂ ਦਿਆਲੂ ਹੈ। ਉਹਨਾਂ ਦੇ ਚਰਨ ਕਮਲਾਂ ਵਿੱਚ ਸਾਧ ਸੰਗਤ ਜੀ ਦੁਨੀਆ ਦੇ ਦੇਵਤੇ ਆ ਕੇ ਮੰਗਾਂ ਮੰਗਦੇ ਹੈ। ਦੁਨੀਆ ਦੇ ਬੜੇ ਬੜੇ ਸ਼ੰਕਰਾਚਾਰੀਆ ਉਹਨਾਂ ਅੱਗੇ ਆ ਕੇ ਰੋਜ਼ ਨਤਮਸਤਕ ਹੁੰਦੇ ਹੈ। ਕਿਉਂਕਿ ਸਾਧ ਸੰਗਤ ਜੀ ਸਤਿਗੁਰੂ ਪ੍ਰਭੂ ਵਾਲਮੀਕ ਮਹਾਰਾਜ ਜੀ ਇੱਕ ਪਿਆਰ ਦੇ, ਇੱਕ ਕਰੁਣਾ ਦੇ, ਦਇਆ ਦੇ ਦੇਵਤਾ ਹਨ। ਬੇਸ਼ੱਕ ਭਾਵੇਂ ਦੇਰ ਸਵੇਰ ਦਇਆ ਕਰਦੇ ਕਰਦੇ ਜ਼ਰੂਰ ਹੈਗੇ ਆ। ਇਸ ਕਰਕੇ ਸਾਨੂੰ ਉਹਨਾਂ ਦੇ ਦਰਬਾਰ ਸੇਵਾ ਕਰਨੀ ਚਾਹੀਦੀ ਹੈ, ਉਹਨਾਂ ਦਾ ਸਤਸੰਗ ਕਰਨਾ ਚਾਹੀਦਾ ਹੈ, ਉਹਨਾਂ ਦਾ ਸਿਮਰਨ ਕਰਨਾ ਚਾਹੀਦਾ ਹੈ। ਜਦੋਂ ਸਾਨੂੰ ਸਮਾਂ ਮਿਲਦਾ ਚਾਹੇ ਅਸੀਂ ਕੁਛ ਵੀ ਕਰਦੇ ਹਾਂ। ਦੂਸਰਾ ਸਾਧ ਸੰਗਤ ਜੀ, ਅਸੀਂ ਰੋਟੀਆਂ ਬਣਾਉਂਦੇ ਹਾਂ, ਅਸੀਂ ਘਰ 'ਚ ਕੋਈ ਕੰਮ ਕਰਦੇ ਹਾਂ, ਤੇ ਸਾਨੂੰ ਪ੍ਰਭੂ ਵਾਲਮੀਕ ਮਹਾਰਾਜ ਦਾ ਨਾਮ ਲੈ ਕੇ ਸ਼ੁਰੂਆਤ ਕਰਨੀ ਚਾਹੀਦੀ ਹੈ। ਇਹ ਸਾਰਿਆਂ ਨੂੰ ਇਹ ਬੇਨਤੀ ਸਾਡੀ ਹੈਗਾ। ਦੂਜਾ ਆਪਾਂ ਇੱਥੋਂ ਦੇ ਬਾਰੇ ਵੀ ਗੱਲ ਕਰਨੀ ਹੈ। ਆਪਾਂ ਡੇਰੇ ਦੀ, ਆਪਾਂ ਇੱਥੇ ਲੰਗਰ ਲਾਉਣੇ ਹਾਂ, ਚਾਹੇ ਆਪਾਂ ਉੱਥੇ ਇੱਥੇ ਬਰਤਨਾਂ ਦੀ ਸੇਵਾ ਕਰਦੇ ਹਾਂ, ਜੋੜਿਆਂ ਦੀ ਸੇਵਾ ਕਰਦੇ ਹਾਂ, ਚਾਹੇ ਅਸੀਂ ਸੰਗਤ ਦੀ ਸੇਵਾ ਕਰਦੇ ਹਾਂ, ਚਾਹੇ ਸਤਸੰਗ ਦੀ ਸੇਵਾ ਕਰਦੇ ਹਾਂ। ਤਾਂ ਸਾਧ ਸੰਗਤ ਜੀ ਸਾਨੂੰ ਥੋੜ੍ਹਾ ਜਿਹਾ ਜ਼ਿੰਮੇਵਾਰ ਹੋਣਾ ਚਾਹੀਦਾ। ਦੇਖੋ ਇਹ ਤੁਹਾਨੂੰ ਅਸੀਂ ਕਹਿਣਾ ਚਾਹੀਦਾ, ਕਹਿਣਾ ਹੋਰ ਕਿਹਨੂੰ ਕਹੀਏ ਅਸੀਂ ਹੈਗਾ, ਹੋਰ ਅਸੀਂ ਕਿਸੇ ਜਾ ਕੇ ਮਦਰਸੇ ਵਿੱਚ ਥੋੜ੍ਹਾ ਕਵਾਂਗੇ ਜਾਂ ਚਰਚ ਵਿੱਚ ਜਾ ਕੇ ਕਵਾਂਗੇ ਕਿ ਆਪਾਂ ਨੂੰ ਉੱਥੇ ਥੋੜ੍ਹਾ ਜਿਹਾ ਆਪਣੇ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ। ਅਸੀਂ ਥੋੜ੍ਹਾ ਥੋੜ੍ਹਾ ਜ਼ਰੂਰ ਇੱਥੇ ਸੇਵਾ ਕਰਿਆ ਕਰੀਏ, ਚਾਹੇ ਜੋੜਿਆਂ ਦੀ ਸੇਵਾ ਕਰਿਆ ਕਰੀਏ, ਚਾਹੇ ਅਸੀਂ ਲੰਗਰ 'ਚ ਰੋਟੀ ਦੀ ਸੇਵਾ ਕਰਿਆ ਕਰੀਏ, ਚਾਹੇ ਅਸੀਂ ਇੱਥੇ ਆਪਾਂ ਗੱਦੇ ਚੱਕਣ ਦੀ, ਗੱਦੇ ਵਿਛਾਉਣ ਦੀ, ਚਾਹੇ ਅਸੀਂ ਪਾਠ ਦੀ ਸੇਵਾ, ਚਾਹੇ ਅਸੀਂ ਕੀਰਤਨ ਦੀ ਕਰਦੇ ਹਾਂ। ਤਾਂ ਸਾਧ ਸੰਗਤ ਜੀ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਜ਼ਰੂਰ ਸੇਵਾ ਕਰਿਆ ਕਰੀਏ ਹੈਗਾ। ਸੇਵਾ ਨਾਲ ਹੀ ਮਨੁੱਖ ਵੱਡਾ ਹੁੰਦਾ ਹੈ ਸਾਧ ਸੰਗਤ ਜੀ, ਕਿਉਂਕਿ ਪਰਮਾਤਮਾ ਦੇ ਚਰਨਾਂ 'ਚ ਜਿਹੜਾ ਸੇਵਾਦਾਰ, ਸੇਵਾਦਾਰ ਦਾ ਜੀ ਭਰੇ ਭੰਡਾਰ ਦਾ, ਜਸ ਗਾਵਾਂ ਗੁਰੂ ਗਿਆਨਨਾਥ ਅਵਤਾਰ ਦਾ ਜੀ। ਹੈਂ ਮਹਾਰਾਜ ਜੀ ਗਾਉਂਦੇ ਹੁੰਦੇ ਸਨ, ਫਲ ਪਿਆਰ ਦਾ ਜੀ ਜਾਂ ਸੇਵਾਦਾਰ ਦਾ ਜੀ।
ਜੋ ਫਲ ਪ੍ਰਾਪਤ ਹੁੰਦਾ ਹੈ ਜਾਂ ਪਿਆਰ ਨਾਲ ਹੁੰਦਾ ਹੈ ਜਾਂ ਸੇਵਾਦਾਰ ਨਾਲ ਹੁੰਦਾ ਹੈ। ਸੋ ਸਾਧ ਸੰਗਤ ਜੀ, ਇੰਨੀ ਸਾਰੇ ਸੰਗਤ ਨੂੰ ਬੇਨਤੀ ਹੈ ਕਿ ਚਲੋ ਹੁਣ ਆਪਾਂ ਅਰਦਾਸ ਕਰਦੇ ਹਾਂ ਭਗਵਾਨ ਵਾਲਮੀਕ ਮਹਾਰਾਜ ਦੇ ਚਰਨ ਕਮਲਾਂ 'ਚ, ਤੇ ਜਿੰਨੀ ਸੰਗਤ ਆਈ ਹੈ, ਜਿੰਨੇ ਵੀ ਇੱਥੇ ਸਾਡੇ ਮਹਾਰਾਜ ਦੇ ਚਰਨ ਕਮਲਾਂ 'ਚ ਉਹਨਾਂ ਦੇ ਪਿਆਰੇ ਭਗਤ ਆਏ ਹਨ, ਸਾਰਿਆਂ ਤੇ ਸਤਿਗੁਰੂ ਜੀ ਕਿਰਪਾ ਕਰੇ, ਸਾਰਿਆਂ ਤੇ ਮਿਹਰ ਕਰੇ, ਤੰਦਰੁਸਤੀ ਬਖਸ਼ੇ, ਰਹਿਮਤਾਂ ਦੇਵੇ ਆਪਣੀਆਂ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ, ਗੁਰੂ ਗਿਆਨਨਾਥ ਮਹਾਰਾਜ ਕੀ, ਸਤਿਗੁਰੂ ਰਵਿਦਾਸ ਮਹਾਰਾਜ ਕੀ।